ਅੱਜ ਡਿਪਟੀ ਕਮਿਸ਼ਨਰ ਪਟਿਆਲਾ ਡਾਕਟਰ ਪ੍ਰੀਤੀ ਯਾਦਵ ਨੇ ਅੱਜ ਸਵੇਰੇ ਹੀ ਪਟਿਆਲਾ ਵਿਖੇ ਸੇਵਾ ਕੇਂਦਰ ਅਤੇ ਫਰਦ ਕੇਂਦਰ ਦਾ ਜਾਇਜ਼ਾ ਲਿੱਤਾ। ਉਹਨਾਂ ਨੇ ਆਪਣੇ ਕੰਮ ਕਰਵਾਉਣ ਲਈ ਆਏ ਨਾਗਰਿਕਾਂ ਨਾਲ ਗੱਲਬਾਤ ਕੀਤੀ। ਡੀਸੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਉਹਨਾਂ ਨੂੰ ਸਮੱਸਿਆ ਹੋਵੇ ਤਾਂ ਉਹ ਬੇਝਿਜਕ ਡਿਪਟੀ ਕਮਿਸ਼ਨਰ ਦਫ਼ਤਰ ਤੇ ਸੰਪਰਕ ਕਰ ਸਕਦੇ ਹਨ, ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਨਾ ਹੋ ਸਕੇ। ਖੱਜਲ ਖੁਆਰੀ ਤੋਂ ਬਚਾਉਣ ਲਈ ਸੇਵਾ ਕੇਂਦਰਾਂ ਤੇ ਫਰਦ ਕੇਂਦਰ ਦੇ ਸਟਾਫ ਨੂੰ ਨਿਰਦੇਸ਼ ਦਿੱਤੇ।
ਸਵੇਰੇ ਫਰਦ ਕੇਂਦਰ ਤੇ ਸੇਵਾ ਕੇਂਦਰ ਦਾ ਇੱਕ ਇਨਸਪੈਕਸ਼ਨ ਸੌਰਟ ਆਫ ਕੀਤਾ ਸੀਗਾ, ਤਾਂ ਕਿ ਥੋੜਾ ਜਿਹਾ ਸਾਨੂੰ ਫੀਡਬੈਕ ਮਿਲ ਸਕਣ ਕਿ ਪਬਲਿਕ ਆ ਰਹੀ ਹੈ ਤਾਂ ਉਹਨਾਂ ਦੇ ਕੋਲ ਮੁੱਢਲੀ ਸਹੂਲਤਾਂ ਹੈਗੀ, ਉਹਨਾਂ ਨੂੰ ਅਸਿਸਟ ਕਰਨ ਵਾਸਤੇ ਹੈਗੇ, ਫੀਸ ਸਟਰਕਚਰ ਉਹਨਾਂ ਨੂੰ ਪਤਾ ਹੈਗਾ ਕਿ ਸਰਕਾਰੀ ਫੀਸ ਕਿੰਨੀ ਪੈਂਦੀ ਹੈਗੀ, ਤਾਂ ਕਿ ਕਿਸੇ ਵੀ ਏਜੰਟ ਜਾਂ ਕਿਸੇ ਦੇ ਹੋਰ ਦੇ ਉਹ ਸ਼ਿਕੰਜੇ 'ਚ ਨਾ ਆ ਸਕਣ ਕਿ ਜੀ ਕੋਈ ਉਹਨਾਂ ਤੋਂ ਵੱਧ ਪੈਸੇ ਤਾਂ ਨਹੀਂ ਲੈ ਰਿਹਾ ਹੈਗਾ। ਤਾਂ ਮੋਟਾ-ਮੋਟਾ ਤਾਂ ਦੇਖਣ ਵਿੱਚ ਮੈਨੂੰ ਠੀਕ ਲੱਗਿਆ ਹੈਗਾ, ਬਟ ਫਿਰ ਵੀ ਮੇਰੀ ਸਾਰਿਆਂ ਨੂੰ ਅਪੀਲ ਹੈਗੀ ਕਿ ਜੀ ਸਰਕਾਰੀ ਰੇਟ ਨਿਰਧਾਰਿਤ ਹੈਗੇ ਹਰ ਸਰਵਿਸ ਦੇ, ਔਰ ਤੁਹਾਡਾ ਕੋਈ ਵੀ ਇਸ ਬਾਰੇ ਫੀਡਬੈਕ ਹੁੰਦਾ ਹੈ ਜਾਂ ਤੁਹਾਨੂੰ ਕੋਈ ਵੀ ਖੱਜਲ ਖੁਆਰੀ ਹੁੰਦੀ ਹੈ, ਕਿਉਂਕਿ ਅਸੀਂ ਇਹ ਸੇਵਾ ਕੇਂਦਰ, ਫਰਦ ਕੇਂਦਰ ਇਸ ਕਰਕੇ ਬਣਾਏ ਸੀਗੇ ਕਿ ਪਬਲਿਕ ਦਾ ਇੰਟਰਫੇਸ ਘੱਟ ਹੋ ਜਾਣ, ਕਿ ਤੁਸੀਂ ਉੱਥੇ ਆਓ, ਆਪਣੀ ਸਰਵਿਸਿਜ਼ ਲੈ ਸਕੋ। ਬਟ ਫਿਰ ਵੀ ਤੁਹਾਨੂੰ ਕੋਈ ਖੱਜਲ ਖੁਆਰੀ ਹੈ ਜਾਂ ਤੁਹਾਡਾ ਕੋਈ ਸੁਜੈਸ਼ਨ ਹੈਗਾ ਇਸ ਬਾਰੇ, ਧੀਰੇ ਧੀਰੇ ਅਸੀਂ ਰਲ ਮਿਲ ਕੇ ਇਹਨੂੰ ਹੋਰ ਵਧੀਆ ਕਰਾਂਗੇ, ਤਾਂ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ, ਮੈਨੂੰ ਦੱਸ ਸਕਦੇ ਹੋ, ਤੇ ਆਪਾਂ ਕੋਸ਼ਿਸ਼ ਕਰੀਏ ਕਿ ਇਸ ਇੰਟਰਫੇਸ ਨੂੰ ਹੋਰ ਸਟਰੋਂਗ ਬਣਾਈਏ ਤਾਂ ਕਿ ਕਿਸੇ ਦੇ ਵੀ ਦਫ਼ਤਰਾਂ 'ਚ ਚੱਕਰ ਨਾ ਕੱਟਣ ਤੇ ਇੱਥੋਂ ਹੀ ਮਸਲੇ ਹੱਲ ਹੋ ਜਾਣ, ਤਾਂ ਕਿ ਤੁਸੀਂ ਜਦੋਂ ਵੀ ਕੋਈ ਸਰਵਿਸ ਆਉਂਦੇ ਹੋ, ਉਹਨੂੰ ਸੀਮਲੈਸ ਟਾਈਮ ਬਾਉਂਡ ਮੈਨਰ ਵਿੱਚ ਤੁਹਾਨੂੰ ਅਸੀਂ ਮੁਹੱਈਆ ਕਰਾਈਏ।
ਕਦੋਂ ਆਏ? ਹੈਲੋ।
ਹਾਂਜੀ, ਹਾਂ, ਬਾਹਰ। ਕਿੰਨੇ ਨੰਬਰ?
ਲੋਨ ਚੜ੍ਹਾਇਆ ਲੈ ਲੈਤਾ ਹੈ? ਐਂਟਰੀ ਪੱਕ ਕਰਾਣੀ ਹੈ, ਚੜ੍ਹਾਉਣੀ ਹੈ?
ਚੜ੍ਹਾਣੀ ਦੀ ਜੀ, ਲੋਨ ਚੜ੍ਹਵਾਣਾ ਥਾ।
ਚੜ੍ਹਵਾ ਕੇ ਦਿਓ।